ਬੰਦੇ ਜੱਗ ਵਿੱਚ ਗਿਣੇ ਮਹਾਨ ਜਾਂਦੇ। ਮਿੱਠੇ ਸਾਊ ਤੇ ਈਰਖਾ ਰਹਿਤ ਜਿਹੜੇ, ਅਸਲ ਵਿੱਚ ਉਹ ਮੰਨੇ ਇਨਸਾਨ ਜਾਂਦੇ। ਪੈਣ ਉਹਨਾਂ ਨੂੰ ਲਾਹਨਤਾਂ ਜੱਗ ਅੰਦਰ, ਜਿਹੜੇ ਪਲਾਂ ਚ ਬਦਲ ਜ਼ੁਬਾਨ ਜਾਂਦੇ। ਦੁਨੀਆ ਪੂਜਦੀ ਸਦਾ ਦਲਬੀਰ ਸਿੰਘਾ, ਜਿਹੜੇ ਲੋਕਾਂ ਲਈ ਹੋ ਕੁਰਬਾਨ ਜਾਂਦੇ, ਜਿਹੜੇ ਲੋਕਾਂ ਲਈ ਹੋ ਕੁਰਬਾਨ ਜਾਂਦੇ।
ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਭਾਰਤ ਵਰਸ਼ ਦੀ ਗੰਗਾ ਜਦ ਭਰ ਖੂਨ ਦੀ ਵਹਿਣ ਲੱਗੀ, ਭੇਜ ਦੇ ਕੋਈ ਪੈਗੰਬਰ ਧਰਤੀ ਰੱਬ ਨੂੰ ਕਹਿਣ ਲੱਗੀ, ਭੇਜ ਦੇ ਕੋਈ ਪੈਗੰਬਰ ਧਰਤੀ ਰੱਬ ਨੂੰ ਕਹਿਣ ਲੱਗੀ।
ਵੱਧਦੀ ਜ਼ੁਲਮ ਹਨੇਰੀ ਨੂੰ ਕੋਈ ਰੋਕ ਵਿਖਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਭਾਰਤ ਵਰਸ਼ ਦੀ ਗੰਗਾ ਜਦ ਭਰ ਖੂਨ ਦੀ ਵਹਿਣ ਲੱਗੀ, ਭੇਜ ਦੇ ਕੋਈ ਪੈਗੰਬਰ ਧਰਤੀ ਰੱਬ ਨੂੰ ਕਹਿਣ ਲੱਗੀ, ਭੇਜ ਦੇ ਕੋਈ ਪੈਗੰਬਰ ਧਰਤੀ ਰੱਬ ਨੂੰ ਕਹਿਣ ਲੱਗੀ।
ਵੱਧਦੀ ਜ਼ੁਲਮ ਹਨੇਰੀ ਨੂੰ ਕੋਈ ਰੋਕ ਵਿਖਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਉਹ ਬਿਨਾਂ ਕਸੂਰੋਂ ਡੁੱਲਦੀ ਰਹਿੰਦੀ ਰਤ ਗਰੀਬਾਂ ਦੀ, ਮਿੱਟੀ ਦੇ ਵਿੱਚ ਰਲਦੀ ਰਹਿੰਦੀ ਪੱਤ ਗਰੀਬਾਂ ਦੀ, ਮਿੱਟੀ ਦੇ ਵਿੱਚ ਰਲਦੀ ਰਹਿੰਦੀ ਪੱਤ ਗਰੀਬਾਂ ਦੀ।
ਮਿੱਟੀ ਦੇ ਵਿੱਚ ਰੁਲਦਿਆਂ ਨੂੰ ਕੋਈ ਸੀਨੇ ਲਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਉਹ ਮੰਦਰਾਂ ਉੱਤੇ ਕੁੱਲ ਇਸਲਾਮ ਦੇ ਝੰਡੇ ਝੁੱਲ ਜਾਂਦੇ, ਵੇਦ ਪੁਰਾਨ ਤੇ ਗੀਤਾ ਨੂੰ ਸਭ ਲੋਕੀ ਭੁੱਲ ਜਾਂਦੇ, ਵੇਦ ਪੁਰਾਨ ਤੇ ਗੀਤਾ ਨੂੰ ਸਭ ਲੋਕੀ ਭੁੱਲ ਜਾਂਦੇ।
ਸੁਣ ਕੇ ਦੁਖੀ ਪੁਕਾਰਾਂ ਨੂੰ ਕੋਈ ਦੁੱਖ ਵੰਡਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਓ ਲਾਟਾਂ ਵਾਲੀ ਦੁਰਗਾ ਲੋਕਾਂ ਸਭ ਧਿਆ ਲਈ ਆ, ਬ੍ਰਹਮਾ ਵਿਸ਼ਨੂੰ ਇੰਦਰ ਕਿਸੇ ਨੇ ਸਾਰਾਂ ਨਾ ਲਈਆਂ, ਬ੍ਰਹਮਾ ਵਿਸ਼ਨੂੰ ਇੰਦਰ ਕਿਸੇ ਨੇ ਸਾਰਾਂ ਨਾ ਲਈਆਂ।
ਰਾਮਚੰਦਰ ਤੇ ਸੀਤਾ ਲਛਮਣ ਕੋਈ ਤੇ ਹੁੰਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ।
ਤਾਰਾ ਗੋਬਿੰਦ ਨਾਮ ਰਖਾ ਕੇ ਤੇ।
ਵੱਧਦੀ ਜਾਬਰ ਸ਼ਾਹੀ ਨੂੰ ਕੋਈ ਰੋਕ ਵਿਖਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਓ ਸਭ ਧਰਮ ਨੇ ਚੰਗੇ ਮੁਖੋਂ ਬਚਨ ਉਚਾਰ ਦਿੱਤਾ, ਭੀਖਮ ਸ਼ਾਹ ਫਕੀਰ ਦੇ ਦਿਲ ਦਾ ਭਰਮ ਨਿਵਾਰ ਦਿੱਤਾ, ਭੀਖਮ ਸ਼ਾਹ ਫਕੀਰ ਦੇ ਦਿਲ ਦਾ ਭਰਮ ਨਿਵਾਰ ਦਿੱਤਾ।
ਉਹ ਕਹਿ ਮੈਣੀ ਨੂੰ ਅੰਮਾ ਕੋਈ ਠੰਡ ਸੀਨੇ ਪਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਓ ਚੱਲ ਕਸ਼ਮੀਰੋਂ ਪੰਡਤ ਆ ਕੇ ਰੁਲਦੇ ਫਿਰਦੇ ਸੀ, ਲੱਥਦੇ ਜਾਣ ਜਨੇਊ ਅੱਖੀਓਂ ਅੱਥਰੂ ਕਿਰਦੇ ਸੀ, ਲੱਥਦੇ ਜਾਣ ਜਨੇਊ ਅੱਖੀਓਂ ਅੱਥਰੂ ਕਿਰਦੇ ਸੀ।
ਉਹ ਤੋਰ ਕੇ ਬਾਪੂ ਦਿੱਲੀ ਡੁੱਬਦੀ ਹਿੰਦ ਬਚਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਪਹਿਲਾਂ ਕੱਟ ਲਏ ਸੀਸ ਧੜਾਂ ਤੋਂ ਫੇਰ ਟਕਾ ਦਿੱਤੇ, ਦੇ ਅੰਮ੍ਰਿਤ ਦੀ ਸ਼ਕਤੀ ਗਿੱਦੜੋਂ ਸ਼ੇਰ ਬਣਾ ਦਿੱਤੇ, ਦੇ ਅੰਮ੍ਰਿਤ ਦੀ ਸ਼ਕਤੀ ਗਿੱਦੜੋਂ ਸ਼ੇਰ ਬਣਾ ਦਿੱਤੇ।
ਉਹ ਊਚ ਨੀਚ ਤੇ ਜਾਤ ਪਾਤ ਦੇ ਭਰਮ ਮਿਟਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਉਹ ਆਪੇ ਗੁਰੂ ਤੇ ਆਪੇ ਚੇਲਾ ਦੱਸ ਕੇ ਟੰਗ ਗਿਆ, ਹੱਥ ਜੋੜ ਕੇ ਪਈਆਂ ਕੋਲੋਂ ਅੰਮ੍ਰਿਤ ਮੰਗ ਲਿਆ, ਹੱਥ ਜੋੜ ਕੇ ਪਈਆਂ ਕੋਲੋਂ ਅੰਮ੍ਰਿਤ ਮੰਗ ਲਿਆ।
ਉਹ ਮਰ ਜਾਂਦੀ ਜੇ ਗੈਰਤ ਚਿੜੀਆਂ ਬਾਜ ਤੜਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਉਹ ਦੇਸ਼ ਧਰਮ ਦੀ ਖਾਤਰ ਆਪਣਾ ਸਭ ਕੁਝ ਵਾਰ ਦਿੱਤਾ, ਡਿੱਗਾ ਜਦੋਂ ਅਜੀਤ ਤੇ ਮਗਰੇ ਤੋਰ ਜੁਝਾਰ ਦਿੱਤਾ, ਡਿੱਗਾ ਜਦੋਂ ਅਜੀਤ ਤੇ ਮਗਰੇ ਤੋਰ ਜੁਝਾਰ ਦਿੱਤਾ।
ਉਹ ਵੇਖ ਪੁੱਤਾਂ ਦੀਆਂ ਲਾਸ਼ਾਂ ਨੂੰ ਕੋਈ ਸ਼ੁਕਰ ਮਨਾਉਂਦਾ ਨਾ, ਵੇਖ ਪੁੱਤਾਂ ਦੀਆਂ ਲਾਸ਼ਾਂ ਨੂੰ ਕੋਈ ਸ਼ੁਕਰ ਮਨਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਉਹ ਨੰਗੇ ਪੈਰੀ ਹਾਲ ਫਕੀਰਾਂ ਜੰਗਲੀ ਫਿਰਦਾ ਰਿਆ, ਤਾਈਓ ਉਹਦੀ ਅੱਖ ਚੋਂ ਅਥਰੂ ਇੱਕ ਨਾ ਕਿਰਦਾ ਰਿਆ, ਤਾਈਓ ਉਹਦੀ ਅੱਖ ਚੋਂ ਅਥਰੂ ਇੱਕ ਨਾ ਕਿਰਦਾ ਰਿਆ।
ਭਾਰਤ ਦੇਸ਼ ਦੇ ਬਦਲੇ ਜੇ ਸੂਲਾਂ ਤੇ ਸੌਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਉਹ ਕਲਮ ਕਵੀ ਦੀ ਲਿਖ ਸਕਦੀ ਉਸ ਦੀ ਕੁਰਬਾਨੀ ਨਾ, ਕਲਮ ਕਵੀ ਦੀ ਲਿਖ ਸਕਦੀ ਉਸ ਦੀ ਕੁਰਬਾਨੀ ਨਾ, ਦੁਨੀਆ ਤੇ ਕਈ ਗੋਬਿੰਦ ਸਿੰਘ ਦਾ ਦਿਸਦਾ ਸਾਨੀ ਨਾ, ਦੁਨੀਆ ਤੇ ਕਈ ਗੋਬਿੰਦ ਸਿੰਘ ਦਾ ਦਿਸਦਾ ਸਾਨੀ ਨਾ।
ਦੀਦਾਰ ਸੰਧੂ ਦਾ ਜੱਥਾ ਵੀ ਗੁਣ ਉਸ ਦੇ ਗਾਉਂਦਾ ਨਾ, ਬਾਜਾਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ, ਕਲਗੀਆਂ ਵਾਲਾ ਸਤਿਗੁਰ ਜੇ ਦੁਨੀਆ ਵਿੱਚ ਆਉਂਦਾ ਨਾ।
ਜੀਵੇ ਪਟਣੇ ਵਾਲਿਆ ਚੰਨ ਮਾਹੀਆ, ਬੀਤੀ ਯਾਦ ਹੈ ਤੈਨੂੰ, ਬੀਤੀ ਯਾਦ ਹੈ ਇੱਕ ਬਤਾਈ ਤੈਨੂੰ। ਕਲੀਆਂ ਭਰੇ ਰੰਗੀਨ ਪੰਘੂੜਿਆਂ 'ਚ ਰਹੀ ਲੋਰੀਆਂ ਦੇਵ ਦੀ ਦਾਈ ਤੈਨੂੰ। ਤੇਰੇ ਪਿੰਡੇ ਤੇ ਰਤਾ ਝਰੀਟ ਆ ਜੇ, ਖਰਵੀ ਉਂਗਲ ਨਾਲ ਚਾਨਣਾ ਲਾਈ ਤੈਨੂੰ। ਮਾਂ ਨੇ ਸਮਝ ਕੇ ਬਰਫ਼ ਦਾ ਚੰਨ ਚਿੱਟਾ, ਤੱਤੀ ਵਾ ਨਾ ਹੀਰਿਆ ਲਾਈ ਤੈਨੂੰ। ਔਰ ਰਤਾ ਰਹਿ ਗਿਆ ਵੱਟ ਜੇ ਬਿਸਤਰੇ ਤੇ, ਉਹਨੇ ਰੱਖਿਆ ਰਾਤ ਜਗਾਈ ਤੈਨੂੰ। ਮੈਂ ਹੈਰਾਨ ਹਾਂ ਗੁਜਰੀ ਦੇ ਸੋਹਲ ਚੰਨਾ, ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਪਿਆਰ ਵਿੱਚ ਆਓ, ਗੱਜ ਵੱਜ ਕੇ ਪਿਆਰ ਦਾ ਸਬੂਤ ਦਿਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸੁੱਤਾ ਨੀਲੇ ਵਾਲਾ ਮਾਹੀ ਜਿਵੇਂ ਸੁੱਤਾ ਹੈ, ਕਵੀ ਦਾ ਤਸੱਵਰ ਹੈ, ਉਸ ਵੇਲੇ ਦਾ ਸੀਨ ਇਉਂ ਬਿਆਨ ਕੀਤਾ ਜਾ ਰਿਹਾ ਹੈ, ਸੁਣੀਏ ਪਿਆਰ ਨਾਲ।
ਬੀਆਬਾਨ ਤੇ ਸ਼ੂਕਦੀ ਰਾਤ ਕਾਲੀ, ਦਿਲ ਪੌਣਾਂ ਦਾ ਧੜਕਣੋਂ ਰੁਕਦਾ ਸੀ। ਕਦੇ ਵੱਜਦੀ ਤਾਰ ਸੀ ਬੱਦਲਾਂ ਚੋਂ, ਕਦੇ ਅੰਬਰਾਂ ਚੋਂ ਤਾਰਾ ਟੁੱਟਦਾ ਸੀ।
ਓ ਮਾਰ ਮੰਜ਼ਲਾਂ ਥੱਕਿਆ ਬਹੁਤ ਜਾਪੇ, ਰਾਹੀ ਲੰਘ ਹਨੇਰੇ ਨੂੰ ਚੀਰ ਸੁੱਤਾ। ਪੁੱਤ ਵਾਰ ਕੇ ਪੰਥ ਦੀ ਸ਼ਾਨ ਉੱਤੋਂ, ਵਿੱਚ ਜੰਗਲਾਂ ਹਿੰਦ ਦਾ ਪੀਰ ਸੁੱਤਾ।
ਓ ਬੀਆਬਾਨ ਤੇ ਸ਼ੂਕਦੀ ਰਾਤ ਕਾਲੀ, ਦਿਲ ਪੌਣਾਂ ਦਾ ਧੜਕਣੋਂ ਰੁਕਦਾ ਸੀ। ਕਦੇ ਵੱਜਦੀ ਤਾਰ ਸੀ ਬੱਦਲਾਂ ਚੋਂ, ਕਦੇ ਅੰਬਰਾਂ ਚੋਂ ਤਾਰਾ ਟੁੱਟਦਾ ਸੀ।
ਮਾਰ ਮੰਜ਼ਲਾਂ ਥੱਕਿਆ ਬਹੁਤ ਜਾਪੇ, ਰਾਹੀ ਲੰਘ ਹਨੇਰੇ ਨੂੰ ਚੀਰ ਸੁੱਤਾ। ਪੁੱਤ ਵਾਰ ਕੇ ਪੰਥ ਦੀ ਸ਼ਾਨ ਉੱਤੋਂ, ਵਿੱਚ ਜੰਗਲਾਂ ਹਿੰਦ ਦਾ ਪੀਰ ਸੁੱਤਾ।
ਨੰਗੇ ਪੈਰ ਤੇ ਪੈਰਾਂ ਦੇ ਵਿੱਚ ਛਾਲੇ, ਵੱਜ ਕੰਡਿਆਂ ਲਹੂ ਲਹਾਨ ਹੋ ਗਏ। ਮਲਿਆਂ ਝਾੜੀਆਂ ਰਤਾ ਨਾ ਤਰਸ ਕੀਤਾ, ਸੋਲ ਪਿੰਡੇ ਤੇ ਕਈ ਨਿਸ਼ਾਨ ਹੋ ਗਏ।
ਕੂਲੇ ਪੱਟ ਤੇ ਰੇਸ਼ਮ ਹੰਢਾਉਣ ਵਾਲਾ, ਜਾਮਾ ਪਹਿਨ ਕੇ ਉਹ ਲੀਰੋ ਲੀਰ ਸੁੱਤਾ। ਪੁੱਤ ਵਾਰ ਕੇ ਪੰਥ ਦੀ ਸ਼ਾਨ ਉੱਤੋਂ, ਵਿੱਚ ਜੰਗਲਾਂ ਹਿੰਦ ਦਾ ਪੀਰ ਸੁੱਤਾ।
ਅਨੰਦਪੁਰ ਦੀ ਧਰਤ ਸੁਹਾਵਣੀ ਤੇ ਰਹੇ ਸਜਦੇ ਸ਼ਾਹੀ ਦਰਬਾਰ ਜੀ ਦੇ। ਹਾਥੀ ਨੱਚਦੇ ਨਾਲੇ ਇਸ਼ਾਰਿਆਂ ਦੇ, ਨਾਲ ਸ਼ੇਰਾਂ ਦੇ ਸ਼ੌਂਕ ਸ਼ਿਕਾਰ ਜੀ ਦੇ।
ਉਹ ਕੱਲ੍ਹ ਸੋਨੇ ਦੇ ਛੱਤਰ ਝੁਲਾਉਣ ਵਾਲਾ, ਅੱਜ ਵਾਂਗਰਾਂ ਬਣ ਫਕੀਰ ਸੁੱਤਾ। ਪੁੱਤ ਵਾਰ ਕੇ ਪੰਥ ਦੀ ਸ਼ਾਨ ਉੱਤੋਂ, ਵਿੱਚ ਜੰਗਲਾਂ ਹਿੰਦ ਦਾ ਪੀਰ ਸੁੱਤਾ।
ਕਲਗੀ ਦਿਸੇ ਨਾ ਸੀਸ ਤੇ ਜੜੀ ਹੀਰੇ, ਹਾਂ। ਕਲਗੀ ਦਿਸੇ ਨਾ ਸੀਸ ਤੇ ਜੜੀ ਹੀਰੇ, ਸੋਹਣੇ ਸੀਸ ਤੇ ਸੋਨ ਦਾ ਤਾਜ ਨਹੀਂ। ਦਸਤਾ ਫੌਜ ਦਾ ਸ਼ਾਹੀ ਜਰਨੈਲ ਕਿੱਥੇ?
ਸੋਹਣੇ ਹੱਥ ਤੇ ਸੋਵੰਦਾ ਬਾਜ ਨਹੀਂ।
ਉਹ ਭੀਖਮ ਸ਼ਾਹ ਦੇ ਜਿੰਨੇ ਹੈਰਾਨ ਕੀਤੇ, ਆਣ ਸੂਲਾਂ ਤੇ ਪੀਰਾਂ ਦਾ ਪੀਰ ਸੁੱਤਾ। ਪੁੱਤ ਵਾਰ ਕੇ ਪੰਥ ਦੀ ਸ਼ਾਨ ਉਤੋਂ, ਵਿੱਚ ਜੰਗਲਾਂ ਹਿੰਦ ਦਾ ਪੀਰ ਸੁੱਤਾ।
ਉਹ ਜਿਹਦੇ ਨੈਣਾਂ ਦੇ ਕੋਈ ਤੀਰ ਅੱਗੇ, ਸ਼ਾਇਦ ਖਾਨ ਜੇ ਕਈ ਮੁਰੀਦ ਹੋ ਗਏ। ਛੱਡ ਨੌਕਰੀ ਸ਼ਾਹੀ ਖਜ਼ਾਨਿਆਂ ਦੀ, ਨੰਦ ਲਾਲ ਜੇ ਕਈ ਕਰੀਬ ਹੋ ਗਏ।
ਉਹ ਸੱਤਰ ਯਾਰ ਦਾ ਫੁੱਲਾਂ ਦੀ ਛੇਜ ਮਾਣੇ, ਮਾਲਕ ਤਖਤਾਂ ਦਾ ਖੁਦ ਬਲਬੀਰ ਸੁੱਤਾ। ਪੁੱਤ ਵਾਰ ਕੇ ਪੰਥ ਦੀ ਸ਼ਾਨ ਉਤੋਂ, ਵਿੱਚ ਜੰਗਲਾਂ ਹਿੰਦ ਦਾ ਪੀਰ ਸੁੱਤਾ।
ਜਿਹਦੇ ਕੋੜੇ ਨੇ ਮਾਰ ਕੇ ਸੁੰਬਈ ਕੋ ਪਾਣੀ ਜਾ ਪਹਾੜ ਚੋਂ ਕੱਢਿਆ ਸੀ, ਜਿਹਦੀ ਨਾਗਣੀ ਦੇ ਤਿੱਖੇ ਵਾਰ ਅੱਗੇ ਹਾਥੀ ਛੱਡ ਮੈਦਾਨ ਨੂੰ ਭੱਜਿਆ ਸੀ।
ਆਣ ਪਟਣੇ ਰੌਣਕਾਂ ਲਾ ਕੇ ਤੇ ਛੱਡ ਬਾਪੂ ਦੀ ਪੂਰੀ ਜਾਗੀਰ ਸੁੱਤਾ। ਪੁੱਤ ਵਾਰ ਕੇ ਪੰਥ ਦੀ ਸ਼ਾਨ ਉਤੋਂ, ਵਿੱਚ ਜੰਗਲਾਂ ਹਿੰਦ ਦਾ ਪੀਰ ਸੁੱਤਾ।
ਫੁੱਲਾਂ ਭਰੇ ਰੰਗੀਨ ਪੰਘੂੜਿਆਂ 'ਚ ਰਹੀ ਲੋਰੀਆਂ ਦੇ ਵੰਦੀ ਦਾਈ ਤੈਨੂੰ, ਸੋਲ ਮੁਖ ਤੇ ਮਤਾ ਝਰੀਟ ਪੈ ਜੇ, ਖਰਵੀ ਉਂਗਲ ਨਾ ਕਦੇ ਵੀ ਲਾਈ ਤੈਨੂੰ।
ਓ ਮਾਂ ਨੇ ਪਾਲਿਆ ਰੇਸ਼ਮ ਦੇ ਤੰਦ ਵਾਂਗੂ, ਅੱਜ ਸੂਲਾਂ ਤੇ ਨਰਮ ਸਰੀਰ ਸੁੱਤਾ। ਪੁੱਤ ਵਾਰ ਕੇ ਪੰਥ ਦੀ ਸ਼ਾਨ ਉਤੋਂ, ਵਿੱਚ ਜੰਗਲਾਂ ਹਿੰਦ ਦਾ ਪੀਰ ਸੁੱਤਾ।
ਉਹ ਕੜੇ ਸੋਨੇ ਦੇ ਲਾ ਕੇ ਹੱਥ ਵਿੱਚੋਂ, ਕੜੇ ਸੋਨੇ ਦੇ ਲਾ ਕੇ ਹੱਥ ਵਿੱਚੋਂ, ਵਿੱਚ ਗੰਗਾ ਦੇ ਕਦੇ ਵਗਾ ਮਾਰੇ। ਰਾਣੀ ਮੈਣੀ ਦੀ ਗੋਦ ਵਿੱਚ ਬੈਠ ਕੇ ਤੇ ਮਾਂ ਆਖ ਕੇ ਹਿਰਦੇ ਸੀ ਜਾ ਠਾਰੇ।
ਉਹ ਕੋਟੇ ਪੁੱਤਾਂ ਨੂੰ ਜੱਫੀਆਂ ਪਾਉਣ ਵਾਲਾ, ਲਾ ਕੇ ਸੀਨੇ ਨਾਲ ਨੰਗੀ ਸ਼ਮਸ਼ੀਰ ਸੁੱਤਾ। ਪੁੱਤ ਵਾਰ ਕੇ ਪੰਥ ਦੀ ਸ਼ਾਨ ਉਤੋਂ, ਵਿੱਚ ਜੰਗਲਾਂ ਹਿੰਦ ਦਾ ਪੀਰ ਸੁੱਤਾ। ਵਿੱਚ ਜੰਗਲਾਂ ਹਿੰਦ ਦਾ ਪੀਰ ਸੁੱਤਾ।
ਮਾਛੀਵਾੜੇ ਦੇ ਵਿੱਚ ਹਿੰਦ ਦਾ ਪੀਰ ਸੁੱਤਾ, ਸੁੱਤਾ ਹੌਲੀ ਵਗ ਨਹੀਂ ਪੁਰੇ ਦੀ ਵਾਏ, ਸੁੱਤਾ ਏ ਕਰਜ਼ਾ ਉਤਾਰ ਕੇ। ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ ਹੈ ਪੰਥ ਦੇ ਮਹਾਨ ਕਥਾਵਾਚਕ ਗਿਆਨੀ ਦਲਬੀਰ ਸਿੰਘ ਜੀ ਸੱਤੋਵਾਲ, ਜਿਨ੍ਹਾਂ ਨੇ ਸਾਰਾ ਇਹ ਉਪਰਾਲਾ ਕੀਤਾ, ਮਿਹਨਤ ਕੀਤੀ, ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਸਮਾਗਮ ਜਿਨ੍ਹਾਂ ਨੇ 4 ਦਿਨ ਦਾ ਆਰੰਭ ਕਰਵਾਇਆ ਹੈ, ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ। ਤੁਹਾਡਾ ਆਪਣਾ ਜਥਾ ਹੈ, ਦਾਸ Amarjit Singh ਰਤਨਗੜ੍ਹ, ਨਾਲ ਦੇ ਸਾਥੀ ਕਾਕਾ ਰਾਜਬੀਰ ਸਿੰਘ ਤੇ ਵੀਰ ਰਾਜਬੀਰ ਸਿੰਘ। 8427918919 ਤੇ ਤੁਸੀਂ ਸਾਡੇ ਕੋਲੋਂ ਸੰਪਰਕ ਕਰਕੇ ਸੇਵਾ ਲੈ ਸਕਦੇ ਹੋ। ਮਾਨ ਸਨਮਾਨ ਬਹੁਤ ਸੰਗਤਾਂ ਨੇ ਹਾਜ਼ਰ ਕੀਤਾ। ਬਿਨ ਬੋਲੇ ਸਭ ਕੁਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਗੱਜ ਵੱਜ ਕੇ ਪਿਆਰ ਦਾ ਸਬੂਤ ਦਿਓ, ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਨਿਰਵੈਰ।